ਮੇਰੀ ਪੋਤੀ ਸਾਂਝਪ੍ਰੀਤ ਕੌਰ ਆਸਟ੍ਰੇਲੀਆ ਦੀ ਲੋਹੜੀ ਮਨਾ ਰਹੇ ਹਾਂ।
ਤੇ ਮੈਂ ਸਮਝਦੀ ਹਾਂ ਕਿ ਮੈਂ ਭਾਗਾਂ ਵਾਲੀ ਹਾਂ ਕਿ ਇਹੋ ਜਿਹੇ ਘਰ ਵਿੱਚ ਆਈ ਜਿੱਥੇ ਸਾਨੂੰ ਇੰਨਾ ਪਿਆਰ ਤੇ ਇੰਨਾ ਧੀਆਂ ਵਾਂਗ ਲਾਡ ਦਿੱਤਾ ਜਾਂਦਾ ਹੈ।
ਨਹੀਂ ਕਰ ਸਕਦੀ ਅੱਜ ਦੀ ਲੜਕੀ ਹੈ ਜੋ, ਉਹ ਕੀ ਨਹੀਂ ਕਰ ਸਕਦੀ। ਅੱਜ ਦੀਆਂ ਲੜਕੀਆਂ ਨੇ ਉੱਚੀਆਂ ਪਦਵੀਆਂ ਤੱਕ ਗਏ ਨੇ, ਉੱਚੀਆਂ ਤਰੱਕੀਆਂ ਤੇ ਉਹਨਾਂ ਨੇ ਕੰਮ ਕੀਤਾ ਹੈ। ਦਾ ਸਤਿਕਾਰ ਹੈ ਜੋ, ਉਹ ਭਾਵੇਂ ਸਰਕਾਰਾਂ ਨੇ ਸਾਨੂੰ ਹੱਕ ਦਿੱਤਾ ਹੈ, ਬਰਾਬਰ ਦਾ ਹੱਕ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਨੇ ਦਿੱਤਾ ਹੈ।
ਧੀਆਂ ਕਿਤੇ ਘੱਟ ਨਹੀਂ ਹੁੰਦੀਆਂ ਮੁੰਡੇ ਨਾਲੋਂ, ਧੀਆਂ ਮੁੰਡਿਆਂ ਨਾਲੋਂ ਵੀ ਵੱਧ ਕੇ ਅੱਗੇ ਜਾਂਦੀਆਂ ਨੇ।
ਸਮਾਜ ਦੇ ਵਿੱਚ ਅੱਜ ਦੇਖਿਆ ਜਾ ਰਿਹਾ ਵੀ ਧੀਆਂ ਦਾ ਜੋ ਸਤਿਕਾਰ ਹੈ ਉਹ ਬਹੁਤ ਘੱਟ ਹੈ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੇ ਸਹੁਰੇ ਘਰ ਇੰਨਾ ਮਾਨ ਸਨਮਾਨ ਮਿਲ ਰਿਹਾ। ਜਿੱਥੇ ਅੱਜ ਕੱਲ੍ਹ ਕੁੜੀਆਂ ਨੂੰ ਇੰਨਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ, ਉੱਥੇ ਮੇਰੀ ਧੀ ਦੀ ਅੱਜ ਇੱਥੇ ਲੋਹੜੀ ਮਨਾਈ ਜਾ ਰਹੀ ਆ।
ਇਸ ਲਈ ਅਸੀਂ ਨਵੀਂ ਪਿਰਤ ਪਾਈ ਹੈ ਵੀ ਪਰਮਾਤਮਾ ਧੀਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਧੀ ਹੈ ਜੋ ਸਭ ਤੋਂ ਵੱਧ ਪਿਆਰ ਦਿੰਦੀ ਹੈ, ਪੁੱਤ ਤੋਂ ਵੀ ਵੱਧ ਪਿਆਰ ਦਿੰਦੀ ਹੈ।
ਮੈਂ ਲੋਕਾਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਲੋਕ ਧੀਆਂ ਨੂੰ ਵੀ ਓਨਾ ਮਾਨ ਸਨਮਾਨ ਦੇਣ ਜਿੰਨਾ ਮੁੰਡਿਆਂ ਨੂੰ ਦਿੰਦੇ ਨੇ, ਕਿਉਂਕਿ
ਅਸੀਂ ਧੀ ਨੂੰ ਪਹਿਲ ਦਾ ਦਰਜਾ ਦਿੰਦੇ ਆ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਐਜੂਕੇਸ਼ਨ ਦੇ ਖੇਤਰ 'ਚ ਹੋਣ, ਚਾਹੇ ਉਹ ਹੋਰ ਸਾਡੇ ਸਮਾਜ ਦੇ ਵਿੱਚ ਜੋ ਹੈਗੇ ਖੇਤਰ ਨੇ ਉਹਨਾਂ ਦੇ ਵਿੱਚ ਹੋਣ। ਸੋ ਅੱਜ ਅਸੀਂ ਮੇਰੀ ਪੋਤੀ ਸਾਂਝਪ੍ਰੀਤ ਕੌਰ ਆਸਟ੍ਰੇਲੀਆ ਦੀ ਲੋਹੜੀ ਮਨਾ ਰਹੇ ਹਾਂ। ਧੀਆਂ ਦਾ ਸਤਿਕਾਰ ਹੈ ਜੋ ਉਹ ਭਾਵੇਂ ਸਰਕਾਰਾਂ ਨੇ ਸਾਨੂੰ ਹੱਕ ਦਿੱਤਾ ਹੈ, ਬਰਾਬਰ ਦਾ ਹੱਕ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਨੇ ਦਿੱਤਾ ਹੈ, ਪਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਅੱਜ ਦੇਖਿਆ ਜਾ ਰਿਹਾ ਵੀ ਧੀਆਂ ਦਾ ਜੋ ਸਤਿਕਾਰ ਹੈ ਉਹ ਬਹੁਤ ਘੱਟ ਹੈ। ਇਸ ਲਈ ਅਸੀਂ ਨਵੀਂ ਪਿਰਤ ਪਾਈ ਹੈ ਵੀ ਪ੍ਰਮਾਤਮਾ ਧੀਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਧੀ ਹੈ ਜੋ ਸਭ ਤੋਂ ਵੱਧ ਪਿਆਰ ਦਿੰਦੀ ਹੈ, ਪੁੱਤ ਤੋਂ ਵੀ ਵੱਧ ਪਿਆਰ ਦਿੰਦੀ ਹੈ। ਧੀ ਕੀ ਨਹੀਂ ਕਰ ਸਕਦੀ? ਅੱਜ ਦੀ ਲੜਕੀ ਹੈ ਜੋ ਉਹ ਕੀ ਨਹੀਂ ਕਰ ਸਕਦੀ? ਅੱਜ ਦੀਆਂ ਲੜਕੀਆਂ ਨੇ ਉੱਚੀਆਂ ਪਦਵੀਆਂ ਤੱਕ ਗਏ ਨੇ, ਉੱਚੀਆਂ ਤਰੱਕੀਆਂ ਤੇ ਉਹਨਾਂ ਨੇ ਕੰਮ ਕੀਤਾ ਹੈ, ਬੜੀਆਂ ਬੜੀਆਂ ਮੱਲਾਂ ਮਾਰੀਆਂ ਨੇ, ਚਾਹੇ ਉਹ ਖੇਡਾਂ ਦੇ ਖੇਤਰ 'ਚ ਹੋਣ, ਚਾਹੇ ਐਜੂਕੇਸ਼ਨ ਦੇ ਖੇਤਰ 'ਚ ਹੋਣ, ਚਾਹੇ ਉਹ ਹੋਰ ਸਾਡੇ ਸਮਾਜ ਦੇ ਵਿੱਚ ਜੋ ਹੈਗੇ ਖੇਤਰ ਨੇ ਉਹਨਾਂ ਦੇ ਵਿੱਚ ਹੋਣ। ਸੋ ਅਸੀਂ ਧੀ ਨੂੰ ਪਹਿਲ ਦਾ ਦਰਜਾ ਦਿੰਦੇ ਆ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕੀ ਸਾ ਤਈ ਦੇ ਰਿਹਾ ਵੀ ਵੱਧ ਤੋਂ ਵੱਧ ਸਤਿਕਾਰ ਕਰੋ ਧੀ ਦਾ, ਭਰੂਣ ਹੱਤਿਆ ਰੋਕੀ ਜਾਵੇ, ਭਰੂਣ ਹੱਤਿਆ ਤੇ ਠੱਲ ਪਵੇ, ਧੀਆਂ ਨੂੰ ਸਤਿਕਾਰ ਦਈਏ ਤਾਂ ਉਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਮਾਜ ਦੇ ਵਿੱਚ ਕੰਮ ਕਰਨ ਅਤੇ ਆਪਣੇ ਮਾਂ ਪਿਓ ਦਾ ਜਿਹੜਾ ਨਾਂ ਹੈ ਉਹ ਰੋਸ਼ਨ ਕਰਨ, ਉੱਚੀਆਂ ਬੁਲੰਦੀਆਂ ਤੱਕ ਜਾਣ।
ਹਰਪ੍ਰੀਤ ਕੌਰ।
ਹਰਪ੍ਰੀਤ ਜੀ, ਅੱਜ ਤੁਹਾਡੇ ਸਹੁਰੇ ਘਰ ਧੀ ਦੀ ਲੋਹੜੀ ਮਨਾਈ ਜਾ ਰਹੀ ਹੈ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੇ ਸਹੁਰੇ ਘਰ ਇੰਨਾ ਮਾਨ ਸਨਮਾਨ ਮਿਲ ਰਿਹਾ। ਜਿੱਥੇ ਅੱਜ ਕੱਲ੍ਹ ਕੁੜੀਆਂ ਨੂੰ ਇੰਨਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ, ਉੱਥੇ ਮੇਰੀ ਧੀ ਦੀ ਅੱਜ ਇੱਥੇ ਲੋਹੜੀ ਮਨਾਈ ਜਾ ਰਹੀ ਆ। ਤੇ ਮੈਂ ਸਮਝਦੀ ਹਾਂ ਕਿ ਮੈਂ ਭਾਗਾਂ ਵਾਲੀ ਹਾਂ ਕਿ ਇਹੋ ਜਿਹੇ ਘਰ ਵਿੱਚ ਆਈ ਜਿੱਥੇ ਸਾਨੂੰ ਇੰਨਾ ਪਿਆਰ ਤੇ ਇੰਨਾ ਧੀਆਂ ਵਾਂਗ ਲਾਡ ਦਿੱਤਾ ਜਾਂਦਾ ਹੈ।
ਹੋਰ ਲੋਕਾਂ ਨੂੰ ਕੀ ਸੁਨੇਹਾ ਦਵੋਗੇ? ਕਿਤੇ ਨਾ ਕਿਤੇ ਕੁੜੀਆਂ ਨੂੰ ਬਰਾਬਰਤਾ ਦਾ ਦਰਜਾ ਜਿਹੜਾ ਸਮਾਜ ਦੇ ਵਿੱਚ ਨਹੀਂ ਦਿੱਤਾ ਜਾਂਦਾ।
ਮੈਂ ਲੋਕਾਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਲੋਕ ਧੀਆਂ ਨੂੰ ਵੀ ਓਨਾ ਮਾਣ ਸਨਮਾਨ ਦੇਣ ਜਿੰਨਾ ਮੁੰਡਿਆਂ ਨੂੰ ਦਿੰਦੇ ਨੇ, ਕਿਉਂਕਿ ਧੀਆਂ ਕਿਤੇ ਘੱਟ ਨਹੀਂ ਹੁੰਦੀਆਂ ਮੁੰਡੇ ਨਾਲੋਂ, ਧੀਆਂ ਮੁੰਡਿਆਂ ਨਾਲੋਂ ਵੀ ਵੱਧ ਕੇ ਅੱਗੇ ਜਾਂਦੀਆਂ ਨੇ।